ਯੁੱਧ ਨਸ਼ਿਆਂ ਵਿਰੁੱਧ PunjabSarkar ਨੇ ਛੇੜਿਆ ਹੈ। 2022 ਚ ਸਰਕਾਰ ਬਣਦੀ ਹੈ, ਕਹਿ ਕੇ ਕਿ ਇਹ ਨਸ਼ਾ ਖਤਮ ਕਰ ਦਾਂਗੇ, ਪੰਜਾਬ ਦੇ ਘਰ ਘਰ 'ਚ ਚਿੱਟਾ ਖਤਮ ਹੋ ਜਾਏਗਾ, ਲੇਕਿਨ 3 ਸਾਲ ਸੁੱਤੀ ਰਹਿੰਦੀ ਹੈ ਤਾਂ 3 ਸਾਲ ਦੇ ਬਾਅਦ ਹੁਣ ਇੱਕਦਮ ਹੀ ਜਾਗ ਜਾਂਦੀ ਹੈ ਤੇ ਯੁੱਧ ਸ਼ੁਰੂ ਹੋ ਜਾਂਦਾ ਹੈ।
ਕੈਲਾਸ਼ ਜੀ, ਤੁਸੀਂ ਕਹਿ ਰਹੇ ਵੀ ਘਰ ਘਰ ਤੋਂ ਚਿੱਟਾ ਖਤਮ ਕਰਦਾ, ਮੈਂ ਘਰ ਘਰ ਦੇ ਵਿੱਚ ਚਿੱਟਾ ਆ ਗਿਆ ਨਾ। ਆਇਆ ਕਿਹਨਾਂ ਦੀ ਬਦੌਲਤ? ਇਹਨਾਂ ਰਾਜਨੀਤੀਆਂ ਦੇ। ਇਸ ਤੋਂ ਪਹਿਲਾਂ ਕੈਪਟਨ ਸਰਕਾਰ ਸੀ, ਜਦੋਂ ਆਈ ਏ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਹਿੰਦੇ ਵੀ 2 ਮਹੀਨੇ ਚਿੱਟਾ ਮੁਕਾ ਦਾਂਗਾ, ਉਹ ਮੁਕਾ ਗਏ ਨੇ?
ਉਹਨਾਂ ਦੀ ਸਰਕਾਰ ਮੁੱਕ ਗਈ।
ਉਹਨਾਂ ਦੀ ਸਰਕਾਰ ਮੁੱਕ ਗਈ, ਇਹਨਾਂ ਦੀ ਆ ਗਈ ਹੈ। ਵੀ ਉਹੀ ਨੇ, ਉਹਨਾਂ ਦੇ ਭਰਾ ਹੀ ਨੇ, ਬਸ ਰੰਗ ਹੀ ਬਦਲੇ ਇਹਨਾਂ ਦੇ, ਕੱਪੜੇ ਸੇਮ ਹੀ ਹੈ, ਵਾਈਟ ਹੀ ਕੁੜਤੇ ਉਹੀ ਨੇ, ਬਸ ਬੰਦੇ ਹੀ ਬਦਲੇ ਨੇ। ਇਹ ਹੁਣ ਉੱਥੋਂ ਵਾਲੇ, ਉਹ ਦਿੱਲੀ ਵਾਲੇ ਨੇ। ਜਦੋਂ ਤੱਕ 3 ਸਾਲ ਗੁਜ਼ਰ ਗਏ ਨੇ ਸਰਕਾਰ ਨੂੰ, 3 ਸਾਲਾਂ ਦੇ ਚਿੱਟੇ ਦੇ ਬਾਰੇ ਕੁਝ ਕਰ ਨਹੀਂ ਪਾਈ ਸਰਕਾਰ। ਹੁਣ ਦਿੱਲੀ ਵਾਲੇ ਵਿਹਲੇ ਹੋ ਗਏ, ਇਹਨਾਂ ਦੇ ਸਿਰ ਤੇ ਆ ਕੇ ਬਹਿ ਗਏ ਨੇ। ਹੁਣ ਦੇਖਦੇ ਵੀ ਕਾਰਵਾਈਆਂ ਥੋੜ੍ਹੀਆਂ ਤੇਜ਼ ਹੋ ਰਹੀਆਂ ਨੇ। ਹੁਣ
ਕਹਿੰਦੇ ਪੰਜਾਬ ਬਚਾ ਲਈਏ, ਪੰਜਾਬ ਹੀ ਹੱਥੋਂ ਨਾ ਨਿਕਲ ਜਾਏ, 2 ਸਾਲ ਰਹਿ ਗਏ ਆ।
ਦੇਖੋ, ਹੱਥੋਂ ਨਿਕਲਣਾ ਨਾ ਨਿਕਲਣਾ ਤੇ ਇੱਕ ਵੱਖਰਾ ਮੁੱਦਾ, ਲੇਕਿਨ ਮੁੱਦਾ ਹੈ ਵੀ ਨਸ਼ੇ ਨੂੰ ਮੁਕਾਉਣ ਵਾਸਤੇ ਬਹੁਤ ਪਾਈਪਲਾਈਨਾਂ ਤੋੜਨੀਆਂ ਪੈਣੀਆਂ ਇਹਨਾਂ ਨੂੰ। ਤੁਸੀਂ ਅੰਮ੍ਰਿਤਸਰ ਦੇ ਇੱਕ ਵਿਧਾਇਕ ਦੀਆਂ ਗੱਲਾਂ ਸੁਣੋ, ਤੁਹਾਨੂੰ ਬਹੁਤ ਸਾਰੀਆਂ ਗੱਲਾਂ ਉਹਦੇ ਕਲੀਅਰ ਹੋਣਗੀਆਂ।
ਵਿਧਾਇਕ ਦੀ ਤੇ ਗੱਲ ਸੁਣਦੇ ਆ, ਲੇਕਿਨ ਜਿਹੜਾ ਬੁਲਡੋਜ਼ਰ ਚੱਲਦਾ, ਬੁਲਡੋਜ਼ਰ ਕਿਹੜੇ ਹਿਸਾਬ ਨਾਲ ਰੁੱਖ ਕਰਦਾ, ਕਿਹੜੇ ਹਿਸਾਬ ਨਾਲ ਮੋੜ ਕੱਟਦਾ, ਜਿਹੜਾ ਕਿ
ਹੂੰ ਹੂੰ ਉਹ ਬਲਡੋਜ਼ਰ ਸਿਰਫ ਲੋਕਾਂ ਨੂੰ ਵਿਖਾਉਣ ਲਈ ਮੋੜ ਕੱਢਦਾ। ਐਡੇ ਐਡੇ ਵੱਡੇ ਪੁਲਿਸ ਅਧਿਕਾਰੀ ਜਿਹੜੇ ਨਸ਼ੇ ਦੇ ਕਾਰੋਬਾਰ 'ਚ ਲਿਪਤ ਸੀ, ਪਿੱਛੇ ਜਿਹੇ ਤੁਸੀਂ ਸੁਣਿਆ ਇੱਕ ਬੜਾ ਵੱਡਾ ਪ੍ਰਤਾਪ ਸਿੰਘ ਬਾਜਵਾ ਨੇ ਵਿਧਾਨ ਸਭਾ 'ਚ ਖੋਲ ਕੇ ਬਿਆਨ ਦਿੱਤਾ ਵੀ ਇੰਨੇ ਉਹਦੇ ਪੈਟਰੋਲ ਪੰਪ ਏ, ਇੰਨੇ ਉਹਦੇ ਉਹ ਫਾਰਮ ਹਾਊਸ ਏ, ਵੀ ਇੱਕ ਵੀ ਫਾਰਮ ਹਾਊਸ ਤੇ ਚਲਾ ਕੇ ਵਿਖਾਓ ਬਲਡੋਜ਼ਰ।
ਇੱਕ ਬੀਬੀ ਵੀ latest ਇੱਕ ਚਿੱਟੇ ਵਾਲੀ ਬੀਬੀ ਵੀ ਥਾਰ ਗੱਡੀ
latest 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 ਬੀਬੀ ਥਾਰ ਵਾਲੀ ਬੀਬੀ ਬੜੀ ਮਸ਼ਹੂਰ ਹੋਈ ਹੈ। ਥਾਰ ਵਾਲੀ ਬੀਬੀ ਦੇ ਵਿੱਚ ਕਰੋੜਾਂ ਦੀ ਜਾਇਦਾਦ ਬਣਾਈ, ਕਿਸੇ ਦੀ ਉਹ ਗੱਲ ਨਿਕਲੀ ਇਹਦੇ ਬਾਰੇ? ਉਹ ਪੁਲਿਸ ਦੇ ਮੁਲਾਜ਼ਮ ਉਹਦੇ ਬੜੇ ਹਾਈ ਲੈਵਲ ਤੇ ਅਫਸਰਾਂ ਨਾਲ ਸੰਪਰਕ ਰਹੇ ਨੇ, ਬੜੇ ਲਿੰਕ ਰਹੇ ਨੇ।
ਉਹਦੇ ਨਾਲ ਕਹਿੰਦੇ
ਉਹ ਤੇ ਚੰਗੇ ਭਲੇ SHO ਦੀ ਬਦਲੀ ਕਰਾ ਦਿੰਦੀ ਰਹੀ, ਉਹ ਐਡੀ ਮਸ਼ਹੂਰ ਬੀਬੀ ਹੈ ਥਾਰ ਵਾਲੀ।
ਯਾਨੀ ਕਿ ਆਪਣੇ ਬੰਦਿਆਂ ਤੇ ਚੱਲਦਾ ਨਹੀਂ। ਹੋ ਰੀਸੈਂਟਲੀ ਇੱਕ 50 ਲੱਖ ਰੁਪਏ ਦੀ ਡਰੱਗ ਮਨੀ ਦੇ ਨਾਲ ਹੀ।
ਡਰੱਗ ਮਨੀ ਦੇ ਨਾਲ ਇੱਕ ਪੁਲਿਸ, ਅੰਮ੍ਰਿਤਸਰ ਦਾ ਇੱਕ ਕਾਂਡ ਬਹੁਤ ਵੱਡਾ, 50 ਲੱਖ ਦੀ ਡਰੱਗ ਮਨੀ ਦੇ ਨਾਲ ਇੱਕ ਪੁਲਿਸ ਅਧਿਕਾਰੀ ਫੜਿਆ ਗਿਆ, ਲੇਕਿਨ ਉਹਦੇ ਘਰ ਤੇ ਕਿੰਨਾ ਕਿੰਨਾ ਨੇ ਬਲਡੋਜ਼ਰ ਚਲਾਇਆ। ਬਲਡੋਜ਼ਰ ਇੱਕ ਯੂਪੀ ਮਾਡਲ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਇਹਦਾ ਕੋਈ ਕਿਸੇ ਤੇ ਪ੍ਰਭਾਵ ਨਹੀਂ ਪੈ ਰਿਹਾ। ਅਗਲੇ ਦੀ ਹੁਣ ਲੇਟੈਸਟ ਇਹਦੇ ਨਾਲ ਹੀ ਇੱਕ ਅੰਮ੍ਰਿਤਸਰ ਦੇ ਇੱਕ ਇਲਾਕੇ ਦੇ ਵਿੱਚ 8 ਤੋਂ 10 ਮਕਾਨ ਬਣਾ ਗਿਆ ਇੱਕ ਸਮਗਲਰ।
ਅੱਛਾ ਜੀ,
ਉਹਦੇ ਇੱਕ ਖਾਲੀ ਪਲਾਟ ਜਿਹਦੇ ਇੱਕ ਫਰੰਟ ਬਣੀ ਬਿਲਡਿੰਗ ਤੇ ਉਹ ਵੀ ਲਾਗੇ ਖੋ ਕੇ ਉਹਦੇ ਪਰਿਵਾਰ ਵਾਲੇ ਢਵਾ ਰਹੇ ਨੇ, ਭਾਜੀ ਫਰੰਟ ਫਰੰਟ ਢਾਹ ਦਿਓ, ਮਗਰ ਨਾ ਢਾਇਓ।
ਯਾਨੀ ਕਿ
6 ਦੇ 6 ਦੇ 6 ਦੇ 6 ਮਕਾਨ ਉਹਦੇ ਉਦਾਂ ਦੇ ਉਦਾਂ ਹੀ ਹੈ।
6 ਮਕਾਨ, 6 ਮਕਾਨ ਤੇ ਇੱਕ ਸਿਰਫ ਜਿਹੜੀ ਚਾਰ ਦੀਵਾਰੀ ਹੋਈ ਉਹ ਢਾਇਆ ਜਾ।
ਪੁਲਿਸ ਨੂੰ ਪਤਾ ਭਾਜੀ, ਮੀਡੀਆ ਨੂੰ ਵੀ ਤੇ ਕੁਝ ਵਿਖਾਣਾ ਨਾ, ਹੁਣ ਕੁਝ ਲੋਕਾਂ ਨੂੰ ਦੱਸਣਾ ਵੀ ਤੇ ਇਹ ਵੀ ਅਸੀਂ ਕੀ ਕਰ ਰਹੇ ਹਾਂ। ਯੁੱਧ ਨਸ਼ਿਆਂ ਵਿਰੁੱਧ ਤਾਂ ਹੀ ਕੰਪਲੀਟ ਹੋਏਗਾ ਜੇ ਕੁਝ ਮੀਡੀਆ 'ਚ ਸਵੇਰੇ ਛਪੇਗਾ ਵੀ ਆਹ ਢਾਤਾ ਜੇ ਆ ਵਿੱਚ।
ਤੁਹਾਡੇ ਮੁਤਾਬਕ ਗੋਂਗਲੂਆਂ ਤੋਂ ਮਿੱਟੀ ਝਾੜਦੇ ਪਏ ਆ।
ਜਿਹੜੀਆਂ ਛੋਟੀਆਂ ਮੱਛੀਆਂ ਫੜੀਆਂ ਜਾ ਰਹੀਆਂ, ਮਗਰਮੱਛ ਉਸ ਤਰ੍ਹਾਂ ਘੁੰਮਣ ਡਏ।
ਮਗਰਮੱਛ ਉੱਦਾਂ ਹੀ ਘੁੰਮ ਰਹੇ, ਮੱਛੀਆਂ ਮਰ ਜਾਣਗੀਆਂ, ਨਵੀਆਂ ਮੱਛੀਆਂ ਆ ਜਾਣਗੀਆਂ, ਉਸੇ ਤਲਾਅ 'ਚ ਨਵੀਆਂ ਮੱਛੀਆਂ ਫਿਰ ਪੈਦਾ ਹੋ ਜਾਣਗੀਆਂ, ਫਿਰ ਉਸੇ ਤਰ੍ਹਾਂ ਹੀ ਸਾਰਾ ਕੁਝ ਚੱਲਣਾ। ਇਹਨਾਂ ਨੂੰ ਨਸ਼ੇ ਨੂੰ ਹਟਾਉਣ ਵਾਸਤੇ ਬਹੁਤ ਵੱਡੀ ਸੋਚ ਨਾਲ ਕੰਮ ਕਰਨਾ ਪਏਗਾ, ਬਹੁਤ ਹਾਈ ਲੈਵਲ ਤੇ ਚੱਲਣਾ ਪਏਗਾ। ਇਹਦੇ ਨਾਲ ਨਾਲ ਕੈਲਾਸ਼ ਜੀ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਵਾਂ, ਸ਼ਾਇਦ ਤੁਸੀਂ ਕਿਸੇ ਮੀਡੀਆ, ਕਿਸੇ ਅਖਬਾਰ 'ਚ ਨਾ ਕਦੀ ਇਹ ਗੱਲ ਪੜ੍ਹੋਗੇ ਤੇ ਨਾ ਕਦੀ ਸੁਣੋਗੇ। ਚਿੱਟਾ ਵੇਚਣ ਦੇ ਨਾਲ ਨਾਲ ਚਿੱਟਾ ਪੀਣ ਵਾਲੇ ਬੰਦੇ ਜਦੋਂ ਉਸ ਨੂੰ ਇੰਜੈਕਟ ਕਰਦੇ ਨੇ ਬੋਡੀ ਦੇ ਵਿੱਚ, ਉਹ ਸਭ ਤੋਂ ਖਤਰਨਾਕ ਸਥਿਤੀ ਹੈ। ਇਸ ਟਾਈਮ ਸਥਿਤੀ ਇਹ ਬਣ ਗਈ ਵੀ ਮੈਡੀਕਲ ਸਟੋਰਾਂ ਤੋਂ ਉਹਨਾਂ ਨੂੰ ਸਰਿੰਜਾਂ ਪ੍ਰੋਵਾਈਡ ਨਹੀਂ ਹੈਗੀਆਂ, ਪਿਛਲੇ ਲੰਬੇ ਸਮੇਂ ਤੋਂ ਨਹੀਂ ਮਿਲ ਰਹੀਆਂ। ਉਹਦਾ ਨਤੀਜਾ ਇਹ ਨਿਕਲ ਕੇ ਆ ਰਿਹਾ ਵੀ ਉਹਨਾਂ ਦੇ ਘਰ ਪਰਿਵਾਰ ਤੇ ਉਹਨਾਂ ਦੇ ਸਾਥੀ ਸਾਰੇ HIV ਤੋਂ, ਕਾਲੇ ਪੀਲੀਏ ਤੋਂ, ਇਹੋ ਜਿਹੀਆਂ ਬਿਮਾਰੀਆਂ ਨਾਲ ਗ੍ਰਸਤ ਹੋ ਗਏ ਨੇ ਜਿਨ੍ਹਾਂ ਦਾ ਕੋਈ ਤੋੜ ਹੀ ਨਹੀਂ ਹੈਗਾ।
ਇੱਕੋ ਸਿਰਿੰਜ ਬਾਰ-ਬਾਰ ਯੂਜ਼ ਕਰਦੇ ਆ, ਮਿਲਦੀ ਨਹੀਂ, ਲੁਕੋ ਕੇ ਰੱਖ ਲੈਂਦੇ ਆ ਚਾਰ ਪੰਜ ਜਣੇ ਉਹੀ ਸਿਰਿੰਜ।
ਰੀਯੂਜ਼ ਹੋ ਰਹੀ ਦੇਖੋ ਉਹਦੇ ਨਾਲ ਕੀ ਅਸਰ ਪੈ ਰਿਹਾ, ਉਹਦੇ ਨਾਲ ਤੁਹਾਡੇ ਸਮਾਜ,
ਚਿੱਟਾ ਰੋਕਿਆ ਨਹੀਂ, ਟੀਕਾ ਰੋਕ ਦਿੱਤਾ ਕਿ ਸਿਰਿੰਜ ਨਹੀਂ ਮਿਲੇਗੀ, ਇਨਫੈਕਸ਼ਨ ਵਧਣੀ ਸ਼ੁਰੂ ਹੋ ਗਈ।
ਹਾਂ, ਇਹਦੇ ਨਾਲ ਤੁਹਾਨੂੰ ਮੈਂ ਇੱਕ ਹੋਰ ਮਜ਼ੇਦਾਰ ਗੱਲ ਦੱਸ ਦਿੰਦਾ। ਇੱਕ NGO ਹੈ ਜਿਹਦਾ ਕੰਮ ਹੈ ਕਿ ਜਿਹੜੇ ਨਸ਼ਾ ਕਰਨ ਵਾਲਿਆਂ ਨੂੰ ਟਰੇਸ ਕਰਨਾ, ਉਹਨਾਂ ਨੂੰ ਸਰਿੰਜਾਂ ਦੇਣੀਆਂ ਤਾਂ ਜੋ ਇਹਨਾਂ ਬਿਮਾਰੀਆਂ ਤੋਂ ਸਮਾਜ ਨੂੰ ਬਚਾਇਆ ਜਾ ਸਕੇ। ਪਿੱਛੇ ਜਿਹੇ ਇੱਕ ਲੇਟੈਸਟ ਥੋੜ੍ਹੇ ਦਿਨ ਦੀ ਗੱਲ ਹੈ ਵੀ ਇੱਕ NGO ਵਾਲਾ ਇਸ ਤਰ੍ਹਾਂ ਦੇ ਨਸ਼ੇੜੀਆਂ ਨੂੰ, ਉਹਨਾਂ ਦੇ ਅੱਡਿਆਂ ਨੂੰ ਟਰੇਸ ਕਰਕੇ ਉੱਥੇ ਜਾ ਕੇ ਸਰਿੰਜਾਂ ਵੰਡ ਰਿਹਾ ਸੀ। ਪੁਲਿਸ ਨੇ ਉਹ ਚਿੱਟਾ ਤੇ ਰੋਕ ਨਹੀਂ ਸਕੀ, ਉਹ ਸਰਿੰਜਾਂ ਫੜਾਉਣ ਵਾਲੇ ਨੂੰ ਫੜ ਲਿਆ ਵੀ ਤੂੰ ਕਿਉਂ ਸਰਿੰਜਾਂ ਉਹ ਡਰਦਾ ਦੌੜ ਗਿਆ, ਸਰਿੰਜਾਂ ਛੱਡ ਕੇ ਆਪਣੀਆਂ ਦੌੜ ਗਿਆ। ਤੇ ਇਸ ਤਰ੍ਹਾਂ ਦੇ ਕਈ ਬੰਦਿਆਂ ਨਾਲ ਮੈਂ ਜਦੋਂ ਗੱਲਬਾਤ ਕਰੀਦੀ, ਆਪਣੇ ਲੈਵਲ ਤੇ ਪੁੱਛੀਦਾ ਉਹਨਾਂ ਨੂੰ ਵੀ ਕਿ
ਯਾਨੀ ਕਿ ਪੰਜਾਬ ਦੇ ਵਿੱਚ ਇੰਨੇ ਮਾੜੇ ਹਾਲਾਤ ਆ ਗਏ ਆ ਕਿ ਸਰਿੰਜਾਂ ਵੰਡਣੀਆਂ ਪੈ ਰਹੀਆਂ ਮਜਬੂਰੀ ਕਾਰਨ ਕਿ ਤੁਸੀਂ ਨਸ਼ਾ ਤੇ ਕਰਨਾ ਹੀ ਹੈ, ਨਸ਼ੇੜੀ ਨੇ ਨਸ਼ਾ ਕਰਨਾ ਹੀ ਹੈ, ਉਹਨੇ
ਨਸ਼ਾ ਕਰਨਾ ਇਹ ਇੱਕ WHO ਦੀ ਗਾਈਡਲਾਈਨ ਹੈ, ਉਹ ਕੋਈ ਐਵੇਂ ਸਰਿੰਜਾਂ ਨਹੀਂ ਵੰਡ ਰਹੇ, ਉਹ ਇੱਕ ਬਿਮਾਰੀਆਂ ਨੂੰ, HIV ਬਿਮਾਰੀ ਬਹੁਤ ਖਤਰਨਾਕ ਹੈ, ਉਹਨਾਂ ਅਮਲੀਆਂ ਦੇ ਆਪਣੇ ਵੀ HIV ਹੋ ਗਿਆ, ਉਹਨਾਂ ਦੀ ਵਾਈਫ ਨੂੰ ਹੋ ਗਿਆ, ਮਜਬੂਰਨ ਜਿਹੜੀਆਂ ਉਹਨਾਂ ਦੀ ਪਤਨੀਆਂ ਉਹਨਾਂ ਦੇ ਕਿਸੇ ਪਰਿਵਾਰਕ ਦੇ ਕਿਸੇ ਹੋਰ ਰਿਲੇਸ਼ਨ ਦੇ ਵਿੱਚ ਆਉਂਦੀਆਂ, ਉਹਨਾਂ ਨੂੰ ਨਾਲ ਲੈ ਪੈਂਦੀਆਂ, ਉਹ ਵਾਲਾ ਬੰਦਾ ਕਿਸੇ ਹੋਰ ਨੂੰ ਲੈ ਪੈਂਦਾ। ਇਹ ਇੱਕ ਬਹੁਤ ਵੱਡਾ ਕੋੜ ਚੇਨ ਚੱਲ ਪੈਂਦੀ ਜੋ ਬੜੇ ਖਤਰੇ, ਤੁਸੀਂ ਬਹੁਤ ਸਾਰੇ ਅੰਕੜੇ ਤੁਸੀਂ ਤੋਂ ਜਾਣੂ ਨਹੀਂ ਜੇ।
ਇੱਕ ਚੇਨ ਚੱਲ ਪੈਂਦੀ ਹੈ, ਚੇਨ।
ਪੰਜਾਬ ਦੇ ਵਿੱਚ HIV ਦੇ ਜਿਹੜੇ ਪੇਸ਼ੈਂਟ ਅੱਗੇ ਨਾਲੋਂ ਬਹੁਤ ਵਧੇ ਨੇ, ਕਾਲੇ ਪੀਲੀਏ ਦੇ ਪੇਸ਼ੈਂਟ ਬਹੁਤ ਜ਼ਿਆਦਾ ਵਧੇ ਨੇ। ਇਹਨਾਂ ਵੱਡੀਆਂ ਬਿਮਾਰੀਆਂ ਨੂੰ ਰੋਕਥਾਮ ਕਰਨ ਲਈ ਇਹ ਪ੍ਰੋਸੈਸ ਚਲਾਏ ਜਾਂਦੇ ਨੇ, ਪਰ ਉਹ ਕਿੱਥੋਂ ਤੱਕ ਸਫਲ ਹੁੰਦੇ ਨੇ? ਚਿੱਟਾ ਤਾਂ ਇਹ ਰੋਕ ਨਹੀਂ ਸਕਦੇ, ਠੀਕ ਹੈ, ਸਰਿੰਜਾਂ ਤੇ ਰੁਕੀਆਂ ਪਈਆਂ ਨੇ, ਠੀਕ ਹੈ।
ਸਰਿੰਜਾਂ ਰੁਕੀਆਂ, ਮੈਡੀਕਲ ਸਟੋਰ ਤੇ ਵੀ ਛਾਪੇ ਮਾਰਨੇ ਸ਼ੁਰੂ ਕਰਤੇ। ਰੀਸੈਂਟਲੀ ਇੱਕ ਬੜਾ ਵੱਡਾ ਜਿਹੜਾ ਅੰਮ੍ਰਿਤਸਰ ਦੀ ਮੈਡੀਕਲ ਮਾਰਕੀਟ ਦੇ ਵਿੱਚ ਛਾਪਾ ਪਿਆ।
ਦੇਖੋ, ਮੈਂ ਉਹਦੇ ਬਾਰੇ ਦੱਸਣ ਲੱਗਾ ਵੀ ਮੈਡੀਕਲ ਸਟੋਰਾਂ ਦੀ ਜਿੱਥੋਂ ਤੱਕ ਗੱਲ ਹੈ ਵੀ ਇੱਥੇ ਰੇਡ ਨਹੀਂ ਇਹਨੂੰ ਕਹਿ ਸਕਦੇ, ਇਹਨਾਂ ਨੂੰ ਚੈਕਿੰਗ ਕਹਿ ਸਕਦੇ ਹਾਂ। ਪੂਰੇ ਪੰਜਾਬ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਨਾਲ ਨਾਲ ਹੀ ਇਹਨੂੰ ਅਭਿਆਨ ਨੂੰ ਛੇੜਿਆ ਗਿਆ।
ਉਹਦੇ ਵਿੱਚ ਜਿਹੜਾ ਸੌਫਟ ਟਾਰਗੇਟ
ਪਰ ਤੁਸੀਂ ਚੈਕਿੰਗ ਕਹਿੰਦੇ ਪਏ ਹੋ, ਹੈਡਿੰਗ ਤੇ ਰੇਡ ਦੀ ਹੁੰਦੀ ਹੈ, ਫਲਾਣੀ ਦੁਕਾਨ ਤੇ ਰੇਡ ਰੇਡ।
ਨਹੀਂ, ਰੇਡ ਦੇਖੋ ਲਿਖਣ ਵਾਲਿਆਂ ਨੂੰ ਸਮਝ ਨਹੀਂ ਹੈਗੀ। ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਮੈਡੀਕਲ ਸਟੋਰ ਹੈ, 100% ਜਿਹੜੇ ਲਾਇਸੈਂਸ ਲੈਣਾ ਪੈਂਦਾ। ਜਿਸ ਨੇ ਭਾਰਤ ਸਰਕਾਰ ਤੋਂ ਲਾਇਸੈਂਸ ਲੈ ਲਿਆ, ਜਿਹਨੇ ਮੈਡੀਕਲ ਵਿਭਾਗ ਤੋਂ ਲਾਇਸੈਂਸ ਲੈ ਲਿਆ, he is a registered medical practitioner, ਠੀਕ ਹੈ। ਉਹਨੂੰ ਚੈੱਕ ਕਰਨਾ ਵਿਭਾਗ ਦੀ ਜ਼ਿੰਮੇਵਾਰੀ ਹੈ, ਉਹਨੂੰ ਕੋਈ ਹੋਰ ਚੈੱਕ ਨਹੀਂ ਕਰ ਸਕਦਾ, ਠੀਕ ਹੈ। ਕੋਈ ਹੋਰ ਵਿਭਾਗ ਆ ਗਿਆ, ਉਹਨੂੰ ਨਹੀਂ ਪੁੱਛ ਸਕਦਾ। ਉਹ ਸਿਰਫ ਡਰੱਗ ਵਿਭਾਗ ਇੱਕ ਬਣਿਆ ਹੋਇਆ, ਉਹ ਆ ਕੇ ਚੈੱਕ ਕਰੇ। ਤੁਸੀਂ 70-80 ਲੱਖ ਦੀ ਰਿਕਵਰੀ ਦੀ ਗੱਲ ਕਰ ਰਹੇ ਹੋ ਅੰਮ੍ਰਿਤਸਰ ਜਿਹੜੀ ਹੋਈ, ਅੰਮ੍ਰਿਤਸਰ ਦੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ। ਕੁਲਵਿੰਦਰ ਸਿੰਘ ਜ਼ੋਨਲ ਅਥਾਰਟੀ ਨੇ, ਬੀਬੀ ਬਲੀਨ ਕੌਰ ਜੀ ਨੇ ਮੈਡਮ, ਨਾਲ ਉਹਨਾਂ ਦੇ ਸੁਖਦੀਪ ਸਿੰਘ ਡੀਆਈ ਨੇ ਜੋ ਦਿਹਾਤੀ ਦੇਖਦੇ ਨੇ, ਬਹੁਤ ਵਧੀਆ ਆਪਣੇ ਕੰਮ ਕਰ ਰਹੇ ਨੇ। ਇਹਦੇ ਨਾਲ ਨਾਲ ਉਹ ਜਿਹੜੇ ਮਜ਼ੇਦਾਰ ਗੱਲ ਕਰਨ ਵਾਲੀ ਹੈ ਵੀ ਜਿਹੜੇ ਤੁਸੀਂ 70 ਲੱਖ ਦੀ ਜਿਹੜੀ ਰਿਕਵਰੀ ਦੀ ਗੱਲ ਕਰ ਰਹੇ ਹੋ, 70 ਲੱਖ ਦੀ ਰਿਕਵਰੀ ਅਵੈਧ ਗੋਦਾਮ ਦੇ ਵਿੱਚੋਂ ਪਾਈ ਗਈ ਹੈ। ਐਕਚੁਅਲੀ ਉਹ ਦਵਾਈਆਂ ਹੀ ਨੇ। ਉਹ ਦਵਾਈਆਂ ਕੀ ਨੇ? ਜਿਹੜੀਆਂ ਪ੍ਰੋਗਾਬਾਲਿਨ ਜਿਹੜੀ ਇਹਨਾਂ ਨੇ ਬੈਨ ਕੀਤੀਆਂ ਵੀ ਬਿਨਾਂ ਪਰਚੀ ਤੋਂ, ਬਿਨਾਂ ਕਿਸੇ ਰਿਕਾਰਡ ਤੋਂ ਤੁਸੀਂ ਨਹੀਂ ਵੇਚ ਸਕਦੇ। ਉਹ ਮਰੀਜ਼ ਦੀ ਜਾਨ ਬਚਾਉਣ ਲਈ ਵੀ ਦਵਾਈ ਹੋ ਸਕਦੀ ਹੈ, ਉਹ ਨਸ਼ਾ ਨਹੀਂ ਹੈਗਾ। ਲੇਕਿਨ ਉਹ ਅਵੈਧ ਕਿਸ ਤਰ੍ਹਾਂ ਹੋ ਗਿਆ? ਅਵੈਧ ਇਸ ਤਰ੍ਹਾਂ ਹੋ ਗਿਆ ਵੀ ਤੁਸੀਂ ਇੱਕ ਸਟੋਰ ਲਿਆ ਜਿਹਦੇ ਵਿੱਚ ਇੰਨੀ ਦਵਾਈ ਸਟੋਰ ਕਰ ਲਈ ਜਿਹਦਾ ਤੁਹਾਡੇ ਕੋਲ ਲਾਇਸੈਂਸ ਨਹੀਂ, ਬਿਲਕੁਲ ਉੱਥੇ ਰੇਡ ਹੋਈ, ਇਹਨੂੰ ਰੇਡ ਕਹਿ ਸਕਦੇ ਤੁਸੀਂ ਵੀ ਉਹ ਅਵੈਧ ਸੀਗਾ, ਉਹਦਾ ਕੋਈ ਸਰਕਾਰ ਕੋ ਕੋਈ ਲੇਖਾ ਜੋਖਾ ਨਹੀਂ ਸੀਗਾ। ਲੇਕਿਨ ਉਹਦੇ ਸੋਚਣ ਵਾਲੀ ਗੱਲ ਹੈ ਵੀ ਇਹ ਕਿੰਨੇ ਸਮੇਂ ਤੋਂ ਇਹ ਧੰਦਾ ਚੱਲ ਰਿਹਾ ਸੀ ਉਸ ਵਿਅਕਤੀ ਦਾ, ਠੀਕ ਹੈ। ਉਹਦੇ ਨਾਲ ਦੇ ਕਿੰਨੇ ਗੋਦਾਮ ਇੱਥੇ ਅੰਮ੍ਰਿਤਸਰ 'ਚ ਚੱਲ ਰਹੇ ਨੇ, ਲੁਧਿਆਣੇ 'ਚ ਇਸ ਤਰ੍ਹਾਂ ਦੇ ਕਿੰਨੇ ਗੋਦਾਮ ਚੱਲ ਰਹੇ, ਜਲੰਧਰ 'ਚ ਇੰਨੇ ਗੋਦਾਮ ਕਿੱਥੇ ਚੱਲ ਰਹੇ ਨੇ, ਇਹ ਦੇਖਣਾ ਪਏਗਾ ਨਾ। ਇਹ ਕਿਸੇ ਇੱਕ ਦਿਨ ਨਾਲ ਥੋੜਾ ਸਾਰਾ ਕੰਮ ਮੁੱਕ ਜਾਣਾ ਹੈ। ਇਹਨੂੰ ਰੂਟੀਨ 'ਚ ਚੱਲਣਾ ਪਏਗਾ, ਰੂਟੀਨ ਵਾਈਜ਼ ਇਹਨਾਂ ਦੀਆਂ ਚੈਕਿੰਗਾਂ ਚੱਲਣੀਆਂ ਚਾਹੀਦੀਆਂ। 10 ਤੋਂ 12 15 ਹਜ਼ਾਰ ਤੋਂ ਪਲੱਸ ਮੈਡੀਕਲ ਸਟੋਰ ਇਸ ਸਮੇਂ ਲੁਧਿਆਣੇ ਨੇ, ਠੀਕ ਹੈ। 10 8 ਤੋਂ ਲੈ ਕੇ 10 ਤੱਕ ਮੈਡੀਕਲ ਸਟੋਰ ਜਿਹੜੇ ਜਲੰਧਰ ਨੇ, 4 ਤੋਂ 5 ਹਜ਼ਾਰ ਮੈਡੀਕਲ ਸਟੋਰ ਅੰਮ੍ਰਿਤਸਰ ਹੈ। ਵੱਡੇ ਸ਼ਹਿਰਾਂ ਦੀ ਗੱਲ ਕਰ ਲੈਂਦੇ ਹਾਂ ਆਪਾਂ, ਇਹਨਾਂ ਨੂੰ ਰੂਟੀਨ ਚੈੱਕ ਕਰਨਾ ਪਏਗਾ ਵੀ ਇੱਥੇ ਫਾਰਮਾਸਿਸਟ ਮੌਜੂਦ ਵੀ ਹੈ, ਠੀਕ ਹੈ। ਕੋਈ ਇਹੋ ਜਿਹੇ ਮੈਡੀਕਲ ਸਟੋਰ ਵੀ ਜਿਨ੍ਹਾਂ ਦੇ ਪਿਛਲੇ 20-20 ਸਾਲ ਤੋਂ ਚੈਕਿੰਗ ਹੀ ਨਹੀਂ ਹੋਈ, ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿ ਲਾਇਸੈਂਸ ਕੀ ਨਾਂ ਦੀ ਚੀਜ਼ ਹੈ, ਲਾਇਸੈਂਸ ਹੈ ਵੀ ਕਿ ਨਹੀਂ ਹੈ। ਕੋਈ ਵਿਭਾਗ ਬੈਠਾ ਪਿਆ। ਹੁਣ ਯੁੱਧ ਨਸ਼ਿਆਂ ਦੇ ਵਿਰੁੱਧ ਸਰਕਾਰ ਨੇ ਵੀ ਕੁਝ ਕਰਕੇ ਵਿਖਾਣਾ, ਫਿਰ ਵੱਡੀਆਂ ਵੱਡੀਆਂ ਸੁਰਖੀਆਂ ਬਣਨੀਆਂ ਵੀ 70 ਲੱਖ ਦੀ ਰਿਕਵਰੀ ਹੋ ਗਈ ਜੀ, ਇਹੀ ਨਸ਼ਿਆਂ ਤੇ ਇੰਨੀ ਬੰਨ ਪਾਲੀ। ਲੇਕਿਨ ਇਹ ਸਿਸਟਮ ਅਜੇ ਇਸ ਤਰ੍ਹਾਂ ਹੀ ਚੱਲੇਗਾ। ਮੈਨੂੰ ਲੱਗਦਾ ਵੀ ਇਹਨੂੰ ਤੋੜਨਾ ਇਸ ਚੇਨ ਨੂੰ ਬਹੁਤ ਔਖਾ ਹੈ।